ਕੌਡੀ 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 ਕੌਡੀ।
ਡਾਲਰ ਦੀਆਂ ਜੱਟ ਗੜੀ ਵਾਲੇ ਕੋਲੇ ਪਹੁੰਚਿਆ ਛੇੜ ਕਹਾਣੀ ਸਵਰਨਿਆ।
ਰਵੀ ਕੈਲਰਮ ਦੀ ਦੂਜੀ ਕਬੱਡੀ ਪੰਜ ਸੌ ਡਾਲਰ ਦੀ ਮੇਰੇ ਵੀਰੋ, ਮਨਵੀਰ ਖੈਰਾ ਪਿੰਦੂ ਵਾਸੀ ਤੇ ਤੀਰਥ ਵਾਸੀ ਪ੍ਰਧਾਨ ਉਹਨਾਂ ਵੱਲੋਂ ਖੇਡ ਮੈਦਾਨ 'ਚ ਪੈ ਚੁੱਕੀ ਆ ਮੇਰੇ ਵੀਰੋ। ਆਹ ਦੇਖਾਂਗੇ ਪਾਲਾ ਜਲਾਲਪੁਰੀਆ ਨਾਲ ਕਹਿੰਦੇ ਯਾਦਾ ਸਰਪੰਚ ਆ। ਪਾਲਾ ਜਲਾਲਪੁਰੀਆ ਪੰਜ ਸੌ ਡਾਲਰ ਲੱਗਿਆ ਹੋਇਆ, ਦੇਖੋ ਪੰਜ ਸੌ ਡਾਲਰ ਦਾ ਜੱਫਾ ਜਲਾਲਪੁਰੀਆ ਪਾਲੇ ਦਾ ਖੇਡ ਮੈਦਾਨ 'ਚ ਲੱਗਦਾ ਹੋਇਆ।
ਚਾਰ ਸੌ, ਸਾਢੇ ਚਾਰ ਸੌ, ਚਾਰ ਸੌ ਪੰਤਾਲੀ, ਚਾਰ ਸੌ ਨੱਬੇ, ਚਾਰ ਸੌ ਇਕਾਨਵੇਂ, ਚਾਰ ਸੌ ਬਾਨਵੇਂ, ਚਾਰ ਸੌ ਤਰਾਨਵੇਂ, ਚਾਰ ਸੌ ਛਿਆਨਵੇਂ, ਉਹ ਪੰਜ ਸੌ ਡਾਲਰ।
ਬੱਲੇ ਬੱਲੇ ਬੱਲੇ, ਬਾ ਪਾਲਿਆ, ਬਾ ਪਾਲਿਆ, ਬਾ ਪਾਲਿਆ।
ਸ਼ੇਰ ਵਰਗਾ। ਇਧਰਲੇ ਪਾਸੇ ਮੇਰੇ ਮਿੱਤਰੋ ਮਨਜੋਤ ਮਾਛੀਵਾੜਾ ਸਾਹਿਬ ਦੀ ਧਰਤੀ ਦਾ ਅੰਕ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ ਕਿ ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ, ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਲੋ ਇਧਰਲੇ ਪਾਸੇ ਜਲਾਲਪੁਰੀਆ ਉਹ ਪਾਲਾ ਮੇਰੇ ਮਿੱਤਰੋ, ਉਹ ਜਿਹੜੇ ਜਿਹੜੇ ਪਾਲੇ ਨੂੰ ਪਿਆਰ ਕਰਦੇ ਆ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਮਿੱਤਰੋ। ਐਨ ਕਹਿੰਦੇ ਤਾੜੀ ਆਪ ਮੁਹਾਰੇ ਵੱਜੀ ਹੈ।
ਕੌਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਚੁੱਕਿਆ ਤੇ ਦੂਜੇ ਪਾਸੇ ਪਾਲਿਆ ਓਏ ਉਹ ਜਾਦਾ ਸਰਪੰਚ ਹੈ, ਇੱਕ ਪਾਸੇ ਪਾਲਾ ਉਹ ਸੋਨੀ ਵਰਗੇ, ਉਹ ਵੇਖਾਂਗੇ ਗਿੰਨੀ ਵਰਗੇ, ਉਹ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਇੱਕ ਪਾਸੇ ਜਾਦਾ, ਉਹ ਦੂਜੇ ਪਾਸੇ ਹਰਿਆਣੇ ਵਾਲਾ, ਉਹ ਕੈਲਰਨ ਵਾਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਓਏ ਹੰਦੇ ਥੋੜੀ ਦੂਰ ਨੇ, ਉਹ ਸਮਾਂ ਬੀਤਦਾ ਹੋਇਆ, ਉਹ ਕਬੱਡੀ, ਉਹ ਕਬੱਡੀ, ਉਹ ਪਾਸੇ ਹੋ ਜਾਓ, ਉਹ ਕਬੱਡੀ, ਉਹ ਪਾਸੇ ਹੋ ਜਾਓ, ਉਹ ਕਬੱਡੀ।
ਵਾ ਧਰਤੀ ਨੂੰ ਝਟਕੇ ਪੈਂਦੇ ਆ। ਆ ਛੇੜੋ ਬੁਲਟ ਨੂੰ ਉਹ ਮੁੰਡਿਓ, ਆ ਛੇੜੋ ਬੁਲਟ ਨੂੰ। ਹੁਣ ਦੇਖਦੇ ਆ ਬੁਲਟ ਪੜਾਕੇ ਮਾਰਦਾ ਫਿਰਦਾ ਅੱਜ ਜੰਗਲਾਂ ਦੇ ਕੱਪ ਤੇ ਮੇਰੇ ਮਿੱਤਰੋ। ਬੁਲਟ ਦੀ ਪਈ ਹੋਈ ਕਬੱਡੀ ਹੁੰਦੀ ਬੱਲੇ ਬੱਲੇ। ਦੇਖੋ ਅਮਰਤਾ ਔਲਖਾਂ ਵਾਲਾ, ਅਮਰਤਾ ਔਲਖਾਂ ਵਾਲਾ ਬੁਲਟ, ਅਮਰਤਾ ਔਲਖਾਂ ਵਾਲਾ, ਅਮਰਤਾ ਔਲਖਾਂ ਵਾਲਾ, ਉਹ ਬਾ ਅਮਰਤਾ, ਉਹ ਸਿਰਾ ਸਿਰਾ, ਆਓ ਸਿਰਾ ਲਾਤਾ।
ਇਹ ਦੁਨੀਆ ਆਓ ਨਚਾ ਗਿਆ, ਆਓ ਜੱਫਾ ਲਾ ਗਿਆ, ਆਓ ਦੁਨੀਆ ਨਚਾ ਗਿਆ, ਆਓ ਜੱਫਾ ਲਾ ਗਿਆ, ਆਓ ਜੱਫਾ ਨਿੰਮੇ ਨੇ ਭੰਗੜਾ ਪਾਤਾ।
ਇੱਕ ਬੰਨੇ ਯੋਧਾ ਔਰ ਦੂਸਰੇ ਬੰਨੇ ਅਮਰਤਾ ਹੈ। ਯੋਧੇ ਦਾ ਜੱਫਾ ਰੂਪੀ ਟਰਾਂਸਪੋਰਟ ਵੱਲੋਂ ਰੁਪਿੰਦਰ, ਨਾਲ ਧੀਰਾ ਤੇ ਸ਼ੇਰਗਿੱਲ ਟਰਾਂਸਪੋਰਟ ਵੱਲੋਂ ਸੌ ਡਾਲਰ ਦਾ ਹੋਊ। ਲਓ ਦੇਖਾਂਗੇ ਕੌਣ ਜੱਫਾ ਲਾਊ। ਆ ਯੋਧਾ, ਆ ਮੇਸ਼ੀ, ਆ ਯੋਧਾ ਤੇ ਆ ਮੇਸ਼ੀ ਮੇਰੇ ਵੀਰੋ। ਦੇਖੋ ਬੱਲੇ ਬੱਲੇ, ਆ ਬੱਲੇ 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 ਰੂਪੀ
ਏ ਬੱਲੇ ਬੱਲੇ ਹੋ ਬੱਲੇ, ਓ ਖੜਕਾ ਦੜਕਾ, ਓ ਬੱਲੇ ਬੱਲੇ। ਇੱਕ ਪਾਸੇ ਤੇ ਦੂਜੇ ਪਾਸੇ ਹਰਖੋ ਵਾਲੀਆ ਮੇਸ਼ੀ ਹੈ, ਇੱਕ ਪਾਸੇ ਜੋਧਾ।
ਵਾਲੀਆ।
ਆਓ ਕਹਿੰਦੇ ਥਾਰ ਦਾ ਜੇਤੂ ਮੇਰੇ ਵੀਰੋ ਕੌਡੀ ਪਾਉਣ ਦੇ ਲਈ ਬੁਲਟ ਖੀਰਾਂ ਵਾਲੀ ਅੱਗੇ ਵੱਲ ਵਧਦਾ ਹੋਇਆ। ਔਰ ਰਾਜੂ ਨੇ ਕੰਨੀ ਨੱਪ ਲਈ ਹੈ, ਔਰ ਕਮਲੇ ਅਮਰਤ ਨੇ ਕੰਨੀ ਨੱਪ ਲਈ ਹੈ। ਲੰਬੜ ਵਰਗੇ ਚਾਰ ਬੱਬਰ ਸ਼ੇਰ, ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਔਲਖਾਂ ਵਾਲਿਆ ਮੈਂ ਨਾਂ ਲੈਤਾ ਤੇ ਮੁੰਡਾ ਚਿੰਬੜ ਗਿਆ ਅਮਰਤ ਔਲਖਾਂ ਵਾਲਾ। ਉਹ ਦੂਜੇ ਪਾਸੇ ਖੀਰਾਂ ਵਾਲੀਆ ਬੁਲਟ ਹੈ, ਇੱਕ ਪਾਸੇ ਅਮਰਤ ਹੈ, ਉਹ ਦੂਜੇ ਪਾਸੇ ਬੁਲਟ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਖੜਕਾ ਦੜਕਾ ਅੰਦੇ ਦੂਰ ਨੇ, ਸਮਾਂ ਬੀਤਦਾ ਹੋਇਆ। ਆਓ ਘੱਤ ਤਾਂ ਚਲਾਨ, ਆਓ ਕੱਟਤਾ ਚਲਾਨ, ਆਓ ਕੱਟਤਾ ਚਲਾਨ ਓਏ। ਜੱਫਾ ਲੱਗ ਗਿਆ ਮਨ ਸਿੰਘ ਨੂੰ। ਦੋ ਸੌ ਡਾਲਰ ਜਿਹੜਾ ਉਧਰਲੀ ਟੀਮ ਨੂੰ ਘੁੱਦੇ ਨੂੰ ਫੜਾ ਦਿਓ। ਮਨ ਸਿੰਘ ਨੂੰ ਜੱਫਾ ਲੱਗ ਗਿਆ। ਰਵੀ ਕੈਲਰਨ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ।
ਆਓ ਜਲਾਲਪੁਰੀਆ ਫੇਰ ਜਾਫ ਲਾਈਨ ਚ ਆ ਗਿਆ ਸੰਧੂਆ ਜਾਦਾ ਸਰਪੰਚ ਦੇਖੋ।
ਆਓ
ਆ ਬੱਲੇ ਬੱਲੇ, ਸਾਰੇ ਕੈਮਰੇ ਭੰਨ ਤੇ। ਹਾਂ ਯੱਗ ਵਾਲਿਆਂ ਦਾ ਕੱਪ ਚੱਲਦਾ, ਦੁਨੀਆ ਆਨੰਦ ਲੈਂਦੀ ਐ। ਬਲਜਿੰਦਰ ਬਾਸੀ ਦੀ ਰਿੱਕੀ ਦਿਓਲ ਉਹਨਾਂ ਦਾ ਕੱਪ ਚੱਲਦਾ। ਉਹ ਤੀਰਥ ਵਾਸੀ ਦਾ ਮਨਵੀਰ ਖੈਰੇ ਦਾ ਕੱਪ ਚੱਲਦਾ। ਜੰਗ ਵਾਲਿਆਂ ਦਾ ਜੱਫਾ ਸਰਦਾਰ ਰੋਡ ਲਾਈਨ ਵਾਲਿਆਂ ਵੱਲੋਂ ਦੋ ਸੌ ਡਾਲਰ ਦਾ ਹੋਣਾ। ਉਹ ਯੋਧਿਆ ਰੂਪੀ ਟਰਾਂਸਪੋਰਟ ਵੱਲੋਂ ਸੌ ਡਾਲਰ ਦਿੱਤਾ ਜਾਊ, ਸ਼ੇਰਗਿੱਲ ਟਰਾਂਸਪੋਰਟ ਵੱਲੋਂ। ਆਓ ਦੇਖਾਂਗੇ ਮੇਸ਼ੀ ਤੇ ਯੋਧਾ, ਆਓ ਮੇਸ਼ੀ ਤੇ ਯੋਧੇ ਦੀ ਟੱਕਰ, ਮੇਸ਼ੀ ਤੇ ਯੋਧੇ ਦੀ ਟੱਕਰ, ਮੇਸ਼ੀ ਤੇ ਯੋਧੇ ਦੀ, ਮੇਸ਼ੀ ਤੇ ਯੋਧਾ, ਆ ਮੇਸ਼ੀ ਤੇ ਯੋਧਾ, ਆ ਮੇਸ਼ੀ ਤੇ ਯੋਧਾ।
ਏ ਬੱਲੇ ਓ ਬੱਲੇ ਓ ਬੱਲੇ ਓ ਬੱਲੇ ਓ ਬੱਲੇ ਓ ਬੱਲੇ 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 ਓਏ, ਬੱਲੇ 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 ਓਏ, ਬੱਲੇ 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 ਓਏ। ਆ ਨਜ਼ਾਰਾ, ਆ ਨਜ਼ਾਰਾ ਆਸਟ੍ਰੇਲੀਆ ਦਾ।
ਵੀ ਟਰਾਂਸਪੋਰਟ ਤੋਂ ਰੁਪਿੰਦਰ ਨਾਲ ਰਣਧੀਰ ਸਿੰਘ ਜੀ ਧੀਰਾ ਔਰ ਸ਼ੇਰਗਿੱਲ ਟਰਾਂਸਪੋਰਟ ਵੱਲੋਂ ਜੋਧਾ ਜਿੰਨੇ ਜੱਫੇ ਲਾਊ, ਹਰ ਇੱਕ ਜੱਫਾ ਸੌ ਡਾਲਰ ਦਾ।
ਹੈਲੋ, ਇਹ ਰਾਜੂ ਦਾ ਪੰਜ ਸੌ ਡਾਲਰ। ਵੇਖਾਂਗੇ ਇੱਕ ਪਾਸੇ ਜੋਧਾ ਤੇ ਦੂਜੇ ਪਾਸੇ ਬੁਲਟ ਹੈ। ਇਹ ਯੋਧਾ ਹੈ, ਇਹ ਸੁਰਖਪੁਰੀਆ। ਆਓ ਪੈ ਗਏ ਭੰਗੜਾ ਦਾ ਪੁੱਤ ਮੇਰੇ ਵੀਰੋ ਕੌਡੀ ਪਾਉਣ ਦੇ ਭਿੰਦੇ ਸੰਧੂ ਦਾ ਵੱਡਾ ਵੀਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਬੇਨੜੇ ਵਾਲੇ ਨਿੰਦੀ ਦਾ, ਬੇਨੜੇ ਵਾਲੇ ਲੱਭੀ ਦਾ ਰਿਸ਼ਤੇਦਾਰ ਹੈ, ਪਰ ਦੂਜੇ ਪਾਸੇ ਜਲਾਲਪੁਰੀਏ ਤੋਂ ਕੌਣ ਬਚਾਵੇ, ਜਲਾਲਪੁਰੀਏ ਤੋਂ ਕੌਣ ਛਡਾਵੇ?
ਦਾ ਹੋਇਆ। ਲੋ ਥੱਬਾ ਕ ਜ਼ੁਲਫਾਂ ਵਾਲਾ ਕਬੱਡੀ ਖਿਡਾਰੀ ਗੋਪੀ ਰਾਏਕੋਟੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਾਧਾ ਹੋਇਆ। ਇੱਕ ਪਾਸੇ ਕਹਿੰਦੇ ਚਾਰ ਨੇ, ਚਾਰੇ ਤਿਆਰ ਨੇ। ਲੋ ਬੱਲੇ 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 ਬੱਲੇ, ਹੋ ਜਿਆਦਾ ਮੇਰੇ ਮਿੱਤਰੋ ਸਰਪੰਚ ਐਨ ਕਹਿੰਦੇ ਮੀਰੀ ਪੀਰੀ ਵਾਲੇ ਸਾਡੇ ਗੋਪੀ ਸ਼ੋਕਰ ਜੀ ਹੁਣੇ ਮਾਨ ਕਰਦੇ ਜਿਸ ਨੌਜਵਾਨ ਦੇ ਉੱਤੇ।
ਤੇ ਜਾਦੇ ਫੌਜੀ ਵੱਲੋਂ ਅੰਮ੍ਰਿਤ ਲਈ ਸੌ ਡਾਲਰ ਦੇ ਮਾਣ ਪੌਦੇ ਕੀਤੇ ਗਏ ਆ। ਬਹੁਤ ਬਹੁਤ ਧੰਨਵਾਦ। ਸਾਹਮਣੇ ਕਬੱਡੀ ਖੇਡ ਮੈਦਾਨ 'ਚ ਮੇਰੇ ਮਿੱਤਰੋ ਪੈ ਚੁੱਕੀ ਆ, ਚਾਰ ਜਾਫੀ ਤਿਆਰ। ਹੁਣ ਦੇਖਾਂਗੇ ਮੀਰੀ ਪੀਰੀ ਵਾਲੇ ਬੱਲੇ ਬੱਲੇ ਕਰਾਉਣਗੇ ਕਿ ਨਹੀਂ, ਇਧਰ ਲੜਕਰੇ ਵੱਜਣਗੇ ਕਿ ਨਹੀਂ। ਹਾਂ ਸੰਧੂ ਆ ਚੱਕ ਮੈਕ।
ਆਓ ਵੇਖੋ ਜਫਾ, ਆਓ ਵੇਖੋ ਜਫਾ, ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਹੰਦੇ ਥੋੜੀ ਦੂਰ ਨੇ, ਉਹ ਖਿੱਚੋ ਤੁਹੀ ਆ ਰਹੀ ਹੈ। ਇੱਕ ਪਾਸੇ ਕਲਰ ਵਾਲਾ ਤੇ ਦੂਜੇ ਪਾਸੇ ਸੀਹਾਂ ਦਾ।
ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।